ਸਿੰਘ ਬਾਦਲ ਤਾਂ ਇੱਥੋਂ ਤੱਕ ਕਹਿ ਰਹੇ ਨੇ ਕਿ ਮੈਂ ਸਭ ਕੁਝ ਆਪਣੀ ਝੋਲੀ 'ਚ ਪਵਾਇਆ, ਵੀ ਸਭ ਕੁਝ ਜੋ ਵੀ ਹੋਇਆ, ਵੀ ਜੋ ਨਹੀਂ ਵੀ ਕੀਤਾ ਉਹ ਵੀ ਝੋਲੀ 'ਚ ਪਵਾ ਲਿਆ ਸੀ।
ਕਿ ਅਸੀਂ ਸਰਕਾਰ ਦੇ ਵਿੱਚ ਸੀਗੇ, ਲੇਕਿਨ ਪਾਰਟੀ ਦੇ ਅੰਦਰ ਕਿਸੇ ਨੇ ਇਹ ਗੱਲ ਮੰਨਣ ਨਹੀਂ ਦਿੱਤੀ ਤੇ ਆਹ ਗਲਤੀਆਂ ਹੋਈਆਂ ਨੇ। ਭਾਵੇਂ ਅਸੀਂ ਉਹ ਗਲਤੀਆਂ ਨਹੀਂ ਕੀਤੀਆਂ, ਪਰ ਅਸੀਂ ਭਾਈਵਾਲ ਇਸ ਕਰਕੇ ਮੰਨੇ ਜਾਂਦੇ ਹਾਂ ਕਿਉਂਕਿ ਅਸੀਂ ਉਸ ਸਮੇਂ ਇਹਨਾਂ ਨੂੰ ਰੋਕ ਨਹੀਂ ਸਕੇ। ਤੇ ਅਲਟੀਮੇਟਲੀ ਉਹਨਾਂ ਦਾ ਅਸਤੀਫਾ ਪ੍ਰਵਾਨ ਕਰਕੇ ਜਿਹੜੀ ਭਰਤੀ ਦੀ ਪ੍ਰਕਿਰਿਆ ਉਹਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਅੱਖੋਂ ਪਰੋਖੇ ਕਰਕੇ ਸੱਤ ਮੈਂਬਰੀ ਕਮੇਟੀ ਨੂੰ ਦਰਕਨਾਰ ਕਰਤਾ। ਦਰਕਨਾਰ ਹੀ ਨਹੀਂ ਕੀਤਾ, ਬਲਕਿ ਇਕਬਾਲ ਸਿੰਘ ਝੁੰਦਾ ਨੂੰ ਕੇਵਲ ਤੇ ਕੇਵਲ ਆਪਣੇ ਹਲਕੇ ਤੱਕ ਸੀਮਿਤ ਕਰਤਾ ਔਰ ਸਰਦਾਰ ਮਨਪ੍ਰੀਤ ਸਿੰਘ ਅਯਾਲੀ ਨੂੰ ਕਹਿਤਾ ਕਿ ਤੂੰ ਰਾਜਸਥਾਨ ਦੀ ਭਰਤੀ ਕਰ। ਸਰਦਾਰ ਹਰਜਿੰਦਰ ਸਿੰਘ ਧਾਮੀ ਜੋ ਪ੍ਰਧਾਨ ਨੇ ਉਸ ਕਮੇਟੀ ਦੇ, ਉਹਨਾਂ ਨੂੰ ਕਹਿਤਾ ਕਿ ਜੀ ਤੁਸੀਂ ਜੇ ਐਂਡ ਕੇ ਦੇਖੋ। ਸੰਤਾ ਸਿੰਘ ਅਮੈਦਪੁਰੀ ਜਿਹੜੇ ਸੀਨੀਅਰ ਆਗੂ ਸੀ, ਉਹਨਾਂ ਨੂੰ ਕਹਿਤਾ ਜੀ ਤੁਸੀਂ ਹਿਮਾਚਲ ਦੇਖ ਲਓ। ਪਰ ਪਤਾ ਨਹੀਂ ਕਿਉਂ ਉਹਨਾਂ ਲੋਕਾਂ ਦਾ ਕੋਈ ਸਵਾਰਥ ਹੈ ਕਿ ਉਹ ਜਿਹਾ ਜਾਲ ਬੁਣਿਆ ਗਿਆ ਜਾ ਰਿਹਾ ਹੈ ਕਿ ਆਪਣੇ ਚਹੇਤਿਆਂ ਨੂੰ ਆਪਣੇ ਆਪ ਹੀ ਅਬਜ਼ਰਵਰ ਲਾ ਲਿਆ, ਆਪ ਹੀ ਸਹਾਇਕ ਅਬਜ਼ਰਵਰ ਲਾ ਲਿਆ, ਆਪ ਹੀ ਹਜ਼ਾਰਾਂ ਕਾਪੀਆਂ ਛਪਾ ਕੇ ਉਹਨਾਂ ਨੂੰ ਵੰਡਣ ਦਾ ਫੈਸਲਾ ਕਰ ਲਿਆ। ਜਿਹੜੀ ਸੱਤ ਮੈਂਬਰੀ ਕਮੇਟੀ ਸੀ ਉਸ ਨੂੰ ਦਰਕਨਾਰ ਕਰਤਾ, ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਹੁਕਮ ਨੂੰ ਮੰਨਣ ਤੋਂ ਇਨਕਾਰ ਕਰਤਾ। ਤੁਸੀਂ ਦੱਸੋ ਕਿ ਪੰਜਾਹ ਲੱਖ ਮੈਂਬਰ ਬਣਾਉਣ ਦਾ ਟੀਚਾ ਸ਼੍ਰੋਮਣੀ ਅਕਾਲੀ ਦਲ ਦੇ ਇਹ ਜਿਹੜੇ ਚਾਪਲੂਸ ਆਗੂ ਨੇ ਇਹ ਲੋਕਾਂ 'ਚ ਕਰ ਰਹੇ ਨੇ। ਪੰਜਾਹ ਲੱਖ ਮੈਂਬਰ ਕਹਿੰਦੇ ਅਸੀਂ ਸਾਰੇ ਹੀ ਚਾਰ ਹਫ਼ਤਿਆਂ 'ਚ ਇਹ ਮੈਂਬਰਸ਼ਿਪ ਵੀ ਪੂਰੀ ਕਰ ਲਾਂਗੇ। ਕਿ ਜੇ ਅਕਾਲੀ ਦਲ ਦੀ ਇਹ ਲੀਡਰਸ਼ਿਪ ਜਿਹੜੀ ਲੋਕਾਂ ਨੇ ਪਿਛਲੇ ਸਮੇਂ 'ਚੋਂ ਨਕਾਰੀ ਔਰ ਅੱਜ ਉਹ ਫੇਕ ਭਰਤੀ ਕਰਕੇ ਦੁਬਾਰੇ ਫੇਰ ਪ੍ਰਧਾਨ ਬਣਾ ਕੇ ਫੇਰ ਆਪਾਂ ਲੋਕਾਂ ਦੇ ਵਿੱਚ ਜਾਈਏ, ਕੀ ਇਹ ਸ਼੍ਰੋਮਣੀ ਅਕਾਲੀ ਦਲ ਨੂੰ ਤਾਕਤ ਮਿਲ ਸਕਦੀ ਹੈ? ਤੇ
ਤੁਹਾਨੂੰ ਪੱਕਾ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਹੀ ਪ੍ਰਧਾਨ ਹੋਣਗੇ?
ਅਖੌਤੀ ਹੈਗੇ ਨੇ ਹਲਕਾ ਇੰਚਾਰਜ ਬਣਾਏ ਹੋਏ, ਉਹਨਾਂ ਨੇ ਕਾਪੀਆਂ ਲਿਆਉਣੀਆਂ ਨੇ ਤੇ ਲਿਸਟਾਂ ਉੱਥੇ ਦੇ ਆਉਣੀਆਂ ਨੇ। ਲਿਸਟਾਂ ਦੇਣ ਤੋਂ ਬਾਅਦ ਸਟੇਟ ਦੇ ਡੈਲੀਗੇਟ ਬਣਾ ਕੇ ਜਿਵੇਂ ਪਿਛਲੇ ਸਮਿਆਂ 'ਚ ਹੁੰਦਾ ਰਿਹਾ, ਤੇਜਾ ਸਿੰਘ ਸਮੁੰਦਰੀ ਹਾਲ 'ਚ ਬੁਲਾ ਕੇ ਨਾਂ ਪੇਸ਼ ਕਰਕੇ ਤਾਈਦ ਮੁਈਦ ਕਰਕੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਚੁਣ ਕੇ ਜੈਕਾਰੇ ਛੱਡ ਕੇ ਹਾਰ ਪਾ ਕੇ ਬੁੱਕੇ ਦੇ ਕੇ ਤੇ ਉਹਨਾਂ ਨੇ ਐਲਾਨ ਕਰ ਦੇਣੇ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਸ਼੍ਰੋਮਣੀ ਅਕਾਲੀ ਦਲ ਨੂੰ ਮਿਲੇਗਾ ਨਵਾਂ ਪ੍ਰਧਾਨ। ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਦੀ ਸ਼ੁਰੂਆਤ ਕੀਤੀ ਆ ਸੁਖਬੀਰ ਸਿੰਘ ਬਾਦਲ ਨੇ। ਉਸ ਤੋਂ ਬਾਅਦ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਚੱਲ ਰਹੀ ਆ, ਪੂਰੇ ਪੰਜਾਬ 'ਚ ਸਾਰੇ ਜ਼ਿਲ੍ਹਿਆਂ 'ਚ ਭਰਤੀ ਸ਼ੁਰੂ ਹੋ ਚੁੱਕੀ ਆ। ਸੋ ਗੱਲਬਾਤ ਕਰਾਂਗੇ ਕਿ ਭਰਤੀ ਕਿਸ ਤਰੀਕੇ ਨਾਲ ਹੋਣੀ ਆ ਅਤੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਬਣੀ। ਕੁਛ ਨਾਰਾਜ਼ ਆਗੂ ਸਨ, ਪ੍ਰੋਫੈਸਰ ਚੰਦੂ ਮਾਜਰਾ, ਬੀਬੀ ਜਗੀਰ ਕੌਰ, ਬਾਬੂ ਪ੍ਰਕਾਸ਼ ਚੰਦ ਗਰਗ, ਪਰਮਿੰਦਰ ਸਿੰਘ ਢੀਂਡਸਾ, ਉਹ ਸਾਰੇ ਜਿਹੜੇ ਵੱਡੇ ਆਗੂ ਸੀ, ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਬਣਾਈ। ਸੁਧਾਰ ਲਹਿਰ ਬਾਅਦ ਚੋਂ ਭੰਗ ਕੀਤੀ ਗਈ। ਭੰਗ ਹੋਣ ਤੋਂ ਬਾਅਦ ਹੁਣ ਪਾਰਟੀ ਨੂੰ ਨਵਾਂ ਪ੍ਰਧਾਨ ਮਿਲਣਾ, ਭਰਤੀ ਸ਼ੁਰੂ ਹੋਈ ਆ। ਸਾਡੇ ਨਾਲ ਉਹ ਸੀਨੀਅਰ ਆਗੂਆਂ ਚੋਂ ਬਾਬੂ ਪ੍ਰਕਾਸ਼ ਚੰਦ ਗਰਗ ਮੌਜੂਦ ਨੇ, ਕਰਾਂਗੇ ਗੱਲਬਾਤ। ਗਰਗ ਸਾਹਿਬ, ਸਵਾਗਤ ਹੈ ਤੁਹਾਡਾ punjabi lok channel ਤੇ ਜੀ।
ਸਭ ਤੋਂ ਪਹਿਲਾਂ punjabi lok channel ਦਾ ਮੈਂ ਧੰਨਵਾਦ ਕਰਦਾ ਅਮਨ ਜੀ, ਜਿਨ੍ਹਾਂ ਨੇ ਮੈਨੂੰ ਸਰੋਤਿਆਂ ਦੇ ਸਾਹਮਣੇ ਰੂਬਰੂ ਹੋਣ ਦਾ ਮੌਕਾ ਦਿੱਤਾ।
ਬਿਲਕੁਲ ਬਾਬੂ ਜੀ, ਕਿਵੇਂ ਦੇਖਦੇ ਹੋ ਸ਼੍ਰੋਮਣੀ ਅਕਾਲੀ ਦਲ ਭਰਤੀ ਸ਼ੁਰੂਆਤ ਹੋਈ ਆ, ਭਰਤੀ ਹੋਣੀ ਆ ਦੁਬਾਰਾ, ਸ਼੍ਰੋਮਣੀ ਅਕਾਲੀ ਦਲ ਨੂੰ ਪ੍ਰਧਾਨ ਮਿਲਣਾ, ਉਹ ਭਰਤੀ ਸ਼ੁਰੂਆਤ ਹੋ ਚੁੱਕੀ ਆ, ਪਰ ਜਿਹੜੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਬਣੀ ਸੀ, ਉਹ ਆਗੂ ਸੀ, ਉਹ ਚੁੱਪਚਾਪ ਨੇ, ਕਿਵੇਂ ਤੁਹਾਡਾ ਰਿਐਕਸ਼ਨ ਕੀ ਆ ਇਸ?
ਅਮਨ ਜੀ, ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਮਾਂ ਪਾਰਟੀ ਹੈ, ਜਿਸ ਦਾ ਇਤਿਹਾਸ ਬੜਾ ਵਿਲੱਖਣ ਹੈ। ਪੰਜਾਬ ਔਰ ਪੰਜਾਬੀਆਂ ਦੇ ਹੱਕਾਂ ਲਈ ਬਹੁਤ ਵੱਡਾ ਸੰਘਰਸ਼ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ ਹੈ। ਲੇਕਿਨ ਪਿਛਲੇ ਦਸ ਸਾਲ ਤੋਂ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਦਿਨੋਂ ਦਿਨ ਧਰਾਤਲ ਵੱਲ ਜਾ ਰਿਹਾ ਹੈ। ਲੋਕਾਂ ਦੇ ਅੰਦਰ ਬਹੁਤ ਵੱਡਾ ਗੁੱਸਾ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਖਿਲਾਫ ਸੀ। ਨੋ ਡਾਊਟ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਮੇਂ ਪੰਜਾਬ ਦੇ ਵਿੱਚ ਹਰ ਖੇਤਰ ਦੇ ਵਿੱਚ ਵਿਕਾਸ ਹੋਇਆ, ਲੇਕਿਨ ਜੋ ਪੰਥ ਦਰਦੀ ਨੇ, ਪੰਜਾਬ ਹਿਤੈਸ਼ੀ ਲੋਕ ਨੇ, ਉਹਨਾਂ ਨੂੰ ਇਹ ਗੱਲ ਮਹਿਸੂਸ ਹੋਈ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਜੋ ਮੰਦਭਾਗੀ ਘਟਨਾਵਾਂ ਵਾਪਰੀਆਂ, ਉਹਨਾਂ ਨੇ ਹਿਰਦੇ ਵਲੂੰਧਰੇ ਗਏ ਔਰ ਉਹਦੇ ਵਿੱਚ ਅਜਿਹੀਆਂ ਗਲਤੀਆਂ ਹੋਈਆਂ ਜਿਨ੍ਹਾਂ ਨੂੰ ਪੰਥ ਨੇ ਗੁਨਾਹ ਦੇ ਰੂਪ ਵਿੱਚ ਮੰਨਿਆ ਕਿ ਗੁਨਾਹ ਕੀਤੇ ਇਹਨਾਂ ਨੇ, ਕਿ ਭਾਵੇਂ ਉਹ ਬੇਅਦਬੀ ਦੀ ਘਟਨਾ ਸੀ, ਭਾਵੇਂ ਉੱਥੇ ਗੋਲੀਕਾਂਡ ਵਾਪਰਿਆ ਕੋਟਕਪੂਰੇ, ਭਾਵੇਂ ਉਸ ਤੋਂ ਬਾਅਦ ਕੁਝ ਅਜਿਹੇ ਅਧਿਕਾਰੀਆਂ ਨੂੰ ਵੱਡੀਆਂ ਪੋਸਟਾਂ 'ਤੇ ਲਾਇਆ ਅਤੇ ਸਰਸੇ ਵਾਲੇ ਜਿਹੜੇ ਸਾਧ ਸੰਤ ਸੀਗੇ ਉਹਨਾਂ ਦਾ ਕੇਸ ਵਾਪਸ ਲਿਆ। ਜਿਹੜੀਆਂ ਇੰਨੀਆਂ ਕੁ ਵੱਡੀਆਂ ਗਲਤੀਆਂ ਸੀ ਜਿਨ੍ਹਾਂ ਨੂੰ ਲੋਕਾਂ ਨੇ ਮਨੋਂ ਕਦੇ ਭੁਲਾਇਆ ਨਹੀਂ। ਤਾਂ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸੀਨੀਅਰ ਲੀਡਰਸ਼ਿਪ ਹੈ, ਉਹਨਾਂ ਨੇ ਪਾਰਟੀ ਦੇ ਅੰਦਰ ਬਾਰ-ਬਾਰ ਇਹ ਗੱਲ ਦੀ ਚਰਚਾ ਕੀਤੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਮੇਂ ਜਿਹੜੀਆਂ ਗਲਤੀਆਂ ਹੋਈਆਂ ਨੇ, ਉਹ ਗਲਤੀਆਂ ਸਾਨੂੰ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਜਾ ਕੇ ਜਨਤਕ ਤੌਰ 'ਤੇ ਮੰਨਣੀਆਂ ਚਾਹੀਦੀਆਂ ਨੇ, ਕਿਉਂਕਿ ਚਲੋ ਗਲਤੀ ਹੋ ਜਾਂਦੀ ਹੈ, ਲੇਕਿਨ ਉਹ ਮਨੋਂ ਸਾਨੂੰ ਮੰਨਣੀ ਚਾਹੀਦੀ ਹੈ ਤਾਂ ਕਿ ਲੋਕਾਂ ਦਾ ਗੁੱਸਾ ਘਟੇ। ਹੋਇਆ ਕੀ ਕਿ ਪਰ ਪਾਰਟੀ ਦੇ ਅੰਦਰ ਕੁਛ ਜਿਨ੍ਹਾਂ ਦਾ ਮੈਂ ਸਮਝਦਾ ਕਿ ਨਾ ਤਾਂ ਕੋਈ ਉਹਨਾਂ ਦਾ ਕੁਰਬਾਨੀ ਵਾਲਾ ਪਿਛੋਕੜ ਹੈ, ਉਹਨਾਂ ਨੇ ਪਾਰਟੀ ਦੇ ਅੰਦਰ ਇਸ ਗੱਲ ਨੂੰ ਕਿਨਾਰੇ ਨਹੀਂ ਲੱਗਣ ਦਿੱਤਾ, ਇਹ ਗੱਲ ਨੂੰ ਬਿਲਕੁਲ ਹੀ ਰਿਸਪੌਂਸ ਹੀ ਨਹੀਂ ਹੋਣ ਦਿੱਤਾ ਕਿ ਪ੍ਰਧਾਨ ਜੀ ਨੂੰ ਪਿੱਛੇ ਹਟਣਾ ਚਾਹੀਦਾ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇਹ ਗਲਤੀਆਂ ਜਿਹੜੀਆਂ ਨੇ ਚਾਹੀਦੀਆਂ ਨੇ ਔਰ ਉਹਦਾ ਦਿਲੋਂ ਅਹਿਸਾਸ ਹੋਣਾ ਚਾਹੀਦਾ। ਉਹਦਾ ਰਿਜ਼ਲਟ ਇਹ ਹੋਇਆ ਕਿ ਅਸੀਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਹਾਰ ਗਿਆ, ਦੋ ਹਜ਼ਾਰ ਉੱਨੀ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਅਸੀਂ ਕੇਵਲ ਤਿੰਨ ਸੀਟਾਂ ਲੈ ਕੇ ਗਏ, ਫਿਰ ਦੋ ਹਜ਼ਾਰ ਬਾਈ ਦੇ ਵਿੱਚ ਕੇਵਲ ਤੇ ਕੇਵਲ ਸਾਨੂੰ ਜਿਹੜੀਆਂ ਨੇ ਤਿੰਨ ਸੀਟਾਂ ਪਾਰਲੇ ਉਹਦੀਆਂ ਅਸੈਂਬਲੀ ਦੀਆਂ ਮਿਲੀਆਂ ਨੇ। ਔਰ ਪਾਰਲੀਮੈਂਟ ਜਿਹੜੀ ਦੋ ਹਜ਼ਾਰ ਚੌਵੀ ਦੀ ਹੋਈ ਆ, ਉਹਦੇ ਵਿੱਚ ਮਹਿਜ ਅਸੀਂ ਇੱਕ ਸੀਟ 'ਤੇ ਹੀ ਰਹਿ ਗਏ, ਜਾਣੀ ਅਸੀਂ ਲੋਕਾਂ ਦੀਆਂ ਭਾਵਨਾਵਾਂ ਨੂੰ ਸਮਝ ਨਹੀਂ ਸਕੇ।
ਬਿਲਕੁਲ, ਪਰ ਉਸ ਤੋਂ ਬਾਅਦ ਬਾਬੂ ਜੀ ਸਾਰੀਆਂ ਗੱਲਾਂ ਬਾਤਾਂ ਹੋਈਆਂ, ਉਹ ਹਾਰ ਨੂੰ ਦੇਖਦੇ ਹੋਏ ਕਾਰਜਕਾਰੀ ਪ੍ਰਧਾਨ ਲਗਾਏ ਜਾਂਦੇ ਨੇ, ਉਸ ਤੋਂ ਬਾਅਦ ਮੁਆਫੀ ਮੰਗੀ ਜਾਂਦੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ, ਅਤੇ ਸੁਖਬੀਰ ਸਿੰਘ ਬਾਦਲ ਤਾਂ ਇੱਥੋਂ ਤੱਕ ਕਹਿ ਰਹੇ ਨੇ ਕਿ ਮੈਂ ਸਭ ਕੁਝ ਆਪਣੀ ਝੋਲੀ 'ਚ ਪਵਾਇਆ, ਵੀ ਸਭ ਕੁਝ ਜੋ ਵੀ ਹੋਇਆ, ਵੀ ਜੋ ਨਹੀਂ ਵੀ ਕੀਤਾ ਉਹ ਵੀ ਝੋਲੀ 'ਚ ਪਵਾ ਲਿਆ ਸੀ।
ਅਮਨ ਜੀ, ਮੈਂ ਇਹੀ ਗੱਲ ਅੱਗੇ ਕਹਿਣਾ ਚਾਹੁੰਦਾ ਸੀਗਾ ਕਿ ਅਲਟੀਮੇਟਲੀ ਪਾਰਟੀ ਦੋਫਾੜ ਹੋ ਗਈ। ਪਾਰਟੀ ਦੇ ਸੀਨੀਅਰ ਆਗੂਆਂ ਨੇ ਮਨੋਂ ਪਸ਼ਚਾਤਾਪ ਕਰਦੇ ਹੋਏ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਬੇਨਤੀ ਕੀਤੀ ਕਿ ਅਸੀਂ ਸਰਕਾਰ ਦੇ ਵਿੱਚ ਸੀਗੇ, ਲੇਕਿਨ ਪਾਰਟੀ ਦੇ ਅੰਦਰ ਕਿਸੇ ਨੇ ਇਹ ਗੱਲ ਮੰਨਣ ਨਹੀਂ ਦਿੱਤੀ ਤੇ ਆਹ ਗਲਤੀਆਂ ਹੋਈਆਂ ਨੇ, ਭਾਵੇਂ ਅਸੀਂ ਉਹ ਗਲਤੀਆਂ ਨਹੀਂ ਕੀਤੀਆਂ, ਪਰ ਅਸੀਂ ਭਾਈਵਾਲ ਇਸ ਕਰਕੇ ਮੰਨੇ ਜਾਂਦੇ ਹਾਂ ਕਿਉਂਕਿ ਅਸੀਂ ਉਸ ਸਮੇਂ ਇਹਨਾਂ ਨੂੰ ਰੋਕ ਨਹੀਂ ਸਕੇ। ਤਾਂ ਉਹਦਾ ਨਤੀਜਾ ਕੀ ਹੋਇਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਸਿੰਘ ਸਾਹਿਬਾਨਾਂ ਨੇ ਸਾਰੇ ਉਹਨਾਂ ਸਾਰੇ ਪੜਚੋਲ ਕੀਤੀ ਔਰ ਸਾਰੇ ਉਸ ਪਿਛਲੇ ਦਸਾਂ ਸਾਲਾਂ ਦੇ ਵਿੱਚ ਜੋ ਕੁਝ ਵਾਪਰਿਆ ਸੀ ਸਰਕਾਰ 'ਚ, ਉਸ ਦੀ ਚੰਗੀ ਤਰੀਕੇ ਨਾਲ ਜਿਹੜੇ ਸਿੱਖ ਬੁੱਧੀਜੀਵੀ ਸੀਗੇ ਜਾਂ ਜਿਹੜੇ ਸਿੱਖ ਫਿਲਾਸਫਰ ਸੀਗੇ, ਉਹਨਾਂ ਸਾਰਿਆਂ ਦੀ ਰਾਏ ਲੈ ਕੇ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੇ ਪਿਛਲੇ ਦੋ ਦਸੰਬਰ ਇਤਿਹਾਸਕ ਫੈਸਲਾ ਸੁਣਾਤਾ। ਉਹਦੇ ਵਿੱਚ ਉਹਨਾਂ ਨੇ ਧਾਰਮਿਕ ਸਜ਼ਾ ਲਾਈ, ਆਗੂਆਂ ਨੂੰ ਲਾਈ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਲਾਈ, ਉਹਦੇ ਜਿਹੜੇ ਸਰਕਾਰ ਦੇ ਸਮੇਂ ਸਾਥੀ ਰਹੇ ਤੇ ਉਹਨਾਂ ਨੂੰ ਵੀ ਲਾਈ। ਤੇ ਨਾਲ ਦੀ ਨਾਲ ਉਹਨਾਂ ਨੇ ਇਹ ਗੱਲ ਨੂੰ ਮਹਿਸੂਸ ਕੀਤਾ ਕਿ ਜਿਹੜੇ ਇਹ ਪੰਥ ਵਿਰੋਧੀ ਜਿਹੜੇ ਫੈਸਲੇ ਹੋਏ ਨੇ, ਜਿਹਦੇ ਨਾਲ ਜਿਹੜੀ ਪੰਥ ਦੀ ਮਾਨਸਿਕਤਾ ਹੈਗੀ ਹੈ ਉਹ ਝੰਜੋੜੀ ਗਈ, ਔਰ ਇਸ ਜਿਹੜੀ ਰਾਜਨੀਤਿਕ ਲੀਡਰਸ਼ਿਪ ਸੀ, ਇਹਨੇ ਐਡੇ ਭਾਰੀ ਗੁਨਾਹ ਕੀਤੇ ਨੇ ਕਿ ਬੰਜਰ ਬੱਜਰ ਪਾਪ ਕੀਤੇ ਨੇ। ਉਹਨੂੰ ਸਾਰੇ ਨੂੰ ਦੇਖਦੇ ਹੋਏ ਉਸ ਰੋਸ਼ਨੀ ਦੇ ਵਿੱਚ ਇਹ ਫੈਸਲਾ ਵੀ ਜਥੇਦਾਰ ਸਾਹਿਬਾਨ ਨੇ ਕੀਤਾ ਕਿ ਧਾਰਮਿਕ ਸਜ਼ਾ ਵੀ ਭੁਗਤੋ, ਤੇ ਨਾਲ ਉਹਨਾਂ ਨੇ ਆਪਣੇ ਇੱਕ ਆਦੇਸ਼ ਦੇ ਵਿੱਚ ਕਿਹਾ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਪੁਰਾਣੀ ਲੀਡਰਸ਼ਿਪ ਹੈ, ਇਹ ਨੈਤਿਕ ਤੌਰ ਤੇ ਪਾਰਟੀ ਦੀ ਅਗਵਾਈ ਕਰਨ ਦੇ ਯੋਗ ਨਹੀਂ ਰਹੀ। ਔਰ ਨਾਲ ਹੀ ਉਹਨਾਂ ਨੇ ਆਦੇਸ਼ ਜਾਰੀ ਕਰਤਾ ਕਿ ਇੱਕ ਸੱਤ ਮੈਂਬਰੀ ਸੁਹਿਰਦ ਆਗੂਆਂ ਦੀ ਜਿਹੜੀ ਕਮੇਟੀ ਹੈ ਉਹ ਉਹਨਾਂ ਨੇ ਅਨਾਉਂਸ ਕਰਤੀ, ਜਿਹਦੇ ਮਤਲਬ ਕਨਵੀਨਰ ਜਿਹੜੇ ਨੇ ਉਹ ਸਰਦਾਰ ਹਰਜਿੰਦਰ ਸਿੰਘ ਧਾਮੀ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਨੂੰ ਕਨਵੀਨਰ ਥਾਪਤਾ। ਔਰ ਉਹਦੇ ਨਾਲ ਛੇ ਮੈਂਬਰ ਜਿਹੜੇ ਨੇ ਸਰਦਾਰ ਇਕਬਾਲ ਸਿੰਘ ਝੁੰਦਾ ਔਰ ਜਥੇਦਾਰ ਗੁਰਪ੍ਰਤਾਪ ਸਿੰਘ ਜੀ ਵਡਾਲਾ, ਸਰਦਾਰ ਮਨਪ੍ਰੀਤ ਸਿੰਘ ਜੀ ਅਯਾਲੀ ਔਰ ਕਿਰਪਾਲ ਸਿੰਘ ਜੀ ਬਡੂੰਗਰ, ਬੀਬੀ ਸਤਵੰਤ ਕੌਰ ਜੀ, ਸੰਤ ਸਿੰਘ ਸੰਤਾ ਸਿੰਘ ਜੀ ਅਮੈਦਪੁਰੀ, ਬੜੇ ਸੀਨੀਅਰ ਆਗੂ ਨੇ। ਉਹਨਾਂ ਤੇ ਆਧਾਰਿਤ ਸੱਤ ਮੈਂਬਰੀ ਕਮੇਟੀ ਬਣਾ ਕੇ ਉਹਨਾਂ ਨੂੰ ਇਹ ਕਹਿਤਾ ਕਿ ਤੁਹਾਡੀ ਨਿਗਰਾਨੀ ਹੋਏਗੀ, ਸੁਪਰਵਿਜ਼ਨ ਹੋਏਗੀ, ਲੇਕਿਨ ਉਹਦੇ ਵਿੱਚ ਕੀ ਹੋਏਗਾ ਕਿ ਭਰਤੀ ਜਿਹੜੀ ਹੈ ਤੁਸੀਂ ਕਰਵਾਉਣੀ ਹੈ ਔਰ ਭਰਤੀ ਫੇਕ ਨਹੀਂ ਹੋਣੀ ਚਾਹੀਦੀ। ਇਹ ਨਹੀਂ ਕਿ ਫਾਰਮੈਲਟੀ ਜਿਸ ਤਰ੍ਹਾਂ ਪਹਿਲਾਂ ਪਾਰਟੀਆਂ ਕਰਦੀਆਂ ਨੇ ਵੀ ਉੱਦਾਂ ਦਾ ਨਹੀਂ। ਅੱਜ ਪੰਥ ਜਿਹੜਾ ਹੈ ਬੜੇ ਸੰਕਟ ਦੇ ਵਿੱਚੋਂ ਦੀ ਲੰਘ ਰਿਹਾ ਹੈ, ਵੀ ਤੁਸੀਂ ਆਧਾਰ ਕਾਰਡ ਵੀ ਨਾਲ ਲਾਉਣਾ, ਫੇਕ ਭਰਤੀ ਨਹੀਂ ਹੋਣੀ, ਉਹਦੀ ਨਿਗਰਾਨੀ ਰੱਖਣੀ ਹੈ। ਨਜ਼ਰਸਾਨੀ ਕਰਨ ਤੋਂ ਬਾਅਦ ਪੰਥ ਦੇ ਲਈ ਲਈ ਨਵੀਂ ਲੀਡਰਸ਼ਿਪ ਜਿਹੜੀ ਹੈ ਉਹ ਉਸ ਭਰਤੀ ਦੇ ਵਿੱਚੋਂ ਕੱਢੋ, ਤਾਂ ਕਿ ਜਿਹੜਾ ਪੰਜਾਬ ਦੇ ਵਿੱਚ ਖਲਾਅ ਪੈਦਾ ਹੋਇਆ ਇਹ ਪੂਰਾ ਹੋ ਸਕੇ। ਲੇਕਿਨ ਬੜੇ ਦੁੱਖ ਦੀ ਗੱਲ ਹੈਗੀ ਹੈ ਕਿ ਜਦੋਂ ਧਾਰਮਿਕ ਸਜ਼ਾਵਾਂ ਪੂਰੀਆਂ ਕਰ ਲਈਆਂ ਸਾਰੇ ਆਗੂ ਨੇ, ਜਿਹੜੇ ਕੁਛ ਚਾਪਲੂਸ ਆਗੂ ਸੀਗੇ ਉਹਨਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਵਾਲੀ ਗੱਲ ਨੂੰ ਵਿੱਚੇ ਲਟਕਾ ਲਿਆ। ਈਵਨ ਇੱਥੋਂ ਤੱਕ ਵੀ ਹੋਇਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਮੈਂ ਅਸਤੀਫਾ ਦੇਤਾ, ਲੇਕਿਨ ਉਹ ਜਿਹੜੇ ਚਾਪਲੂਸ ਦੇ ਬੰਦੇ ਉਹ ਕਹਿੰਦੇ ਜੀ ਇਸ ਦਾ ਅਸਤੀਫਾ ਪ੍ਰਵਾਨ ਹੀ ਨਹੀਂ ਕੀਤਾ। ਤਾਂ ਜਥੇਦਾਰ ਜੀ ਨੇ ਫੇਰ ਕਿਹਾ ਕਿ ਜੋ ਮੈਨੇ ਆਦੇਸ਼ ਜਾਰੀ ਕੀਤੇ ਨੇ ਪੰਜ ਸਿੰਘ ਸਾਹਿਬਾਨ ਨੇ, ਉਹਨੂੰ ਤੁਸੀਂ ਇੰਨ ਬਿੰਨ ਲਾਗੂ ਕਰੋ, ਉਹਦੇ 'ਚ ਆਨਾਕਾਨੀ ਨਾ ਕਰੋ। ਤਾਂ ਉਹਦੇ ਫੇਰ ਬਹਾਨਾ ਘੜ ਲਿਆ ਕਿ ਜੀ ਇਹਨਾਂ ਦੀ ਟੈਨਿਓਰ ਪੂਰੀ ਹੋ ਗਈ ਚੌਦਾਂ ਦਸੰਬਰ ਨੂੰ, ਤੇ ਅਲਟੀਮੇਟਲੀ ਉਹਨਾਂ ਦਾ ਅਸਤੀਫਾ ਪ੍ਰਵਾਨ ਕਰਕੇ ਜਿਹੜੀ ਭਰਤੀ ਦੀ ਪ੍ਰਕਿਰਿਆ ਉਹਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਅੱਖੋਂ ਪਰੋਖੇ ਕਰਕੇ ਸੱਤ ਮੈਂਬਰੀ ਕਮੇਟੀ ਨੂੰ ਦਰਕਨਾਰ ਕਰਤਾ। ਉਹਦੇ ਵਿੱਚ ਹੋਰ ਵੀ ਹੋਇਆ ਕਿ ਦਰਕਨਾਰ ਹੀ ਨਹੀਂ ਕੀਤਾ, ਬਲਕਿ ਇਕਬਾਲ ਸਿੰਘ ਝੁੰਦਾ ਨੂੰ ਕੇਵਲ ਤੇ ਕੇਵਲ ਆਪਣੇ ਹਲਕੇ ਤੱਕ ਸੀਮਿਤ ਕਰਤਾ ਔਰ ਸਰਦਾਰ ਮਨਪ੍ਰੀਤ ਸਿੰਘ ਅਯਾਲੀ ਨੂੰ ਕਹਿਤਾ ਕਿ ਤੂੰ ਰਾਜਸਥਾਨ ਦੀ ਭਰਤੀ ਕਰ।
ਸਰਦਾਰ ਹਰਜਿੰਦਰ ਸਿੰਘ ਧਾਮੀ ਜੋ ਪ੍ਰਧਾਨ ਨੇ ਉਸ ਕਮੇਟੀ ਦੇ, ਉਹਨਾਂ ਨੂੰ ਕਹਿਤਾ ਕਿ ਜੀ ਤੁਸੀਂ ਜੇ ਐਂਡ ਕੇ ਦੇਖੋ। ਸੰਤਾ ਸਿੰਘ ਅਮੈਦਪੁਰੀ ਜਿਹੜੇ ਸੀਨੀਅਰ ਆਗੂ ਸੀ, ਉਹਨਾਂ ਨੂੰ ਕਹਿਤਾ ਜੀ ਤੁਸੀਂ ਹਿਮਾਚਲ ਦੇਖ ਲਓ। ਬਡੂੰਗਰ ਸਾਹਿਬ ਨੂੰ ਕਹਿਤਾ ਤੁਸੀਂ ਘਰੇ ਬੈਠੋ, ਮਾਲਵਾ ਦੇਖੋ ਜੀ ਸਾਰਾ। ਮੇਰਾ ਕਹਿਣ ਤੋਂ ਭਾਵ ਅਮਨ ਜੀ ਗੱਲ ਇਹ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਜੋ ਸੁਪਰੀਮ ਸੰਸਥਾ ਹੈ, ਜਿਹਨੂੰ ਵਿਸ਼ਵ ਦੇ ਵਿੱਚ ਬੈਠਾ ਹਰ ਸਿੱਖ ਉਸ ਦੇ ਹੁਕਮ ਨੂੰ ਇਲਾਹੀ ਹੁਕਮ ਮੰਨਦਾ ਹੈ, ਕਿਉਂਕਿ ਛੇਵੇਂ ਪਾਤਸ਼ਾਹ ਸ਼੍ਰੀ ਹਰਗੋਬਿੰਦ ਸਾਹਿਬ ਜੀ ਨੇ ਮੀਰੀ ਪੀਰੀ ਦੇ ਸਿਧਾਂਤ ਨੂੰ ਵਰਸਾਏ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਥਾਪਨਾ ਕੀਤੀ ਸੀ ਔਰ ਉਸ ਨੂੰ ਹਰ ਸਿੱਖ ਜਿਹੜਾ ਹੈ ਸਿਰ ਝੁਕਾ ਕੇ ਉਸ ਆਦੇਸ਼ ਨੂੰ ਮੰਨਦਾ ਹੈ। ਪਰ ਪਤਾ ਨਹੀਂ ਕਿਉਂ ਉਹਨਾਂ ਲੋਕਾਂ ਦਾ ਕੋਈ ਸਵਾਰਥ ਹੈ ਕਿ ਉਹੋ ਜਿਹਾ ਜਾਲ ਬੁਣਿਆ ਗਿਆ ਜਾ ਰਿਹਾ ਹੈ ਕਿ ਆਪਣੇ ਚਹੇਤਿਆਂ ਨੂੰ ਆਪਣੇ ਆਪ ਹੀ ਅਬਜ਼ਰਵਰ ਲਾ ਲਿਆ, ਆਪ ਹੀ ਸਹਾਇਕ ਅਬਜ਼ਰਵਰ ਲਾ ਲਿਆ, ਆਪ ਹੀ ਹਜ਼ਾਰਾਂ ਕਾਪੀਆਂ ਛਪਾ ਕੇ ਉਹਨਾਂ ਨੂੰ ਵੰਡਣ ਦਾ ਫੈਸਲਾ ਕਰ ਲਿਆ। ਜਿਹੜੀ ਸੱਤ ਮੈਂਬਰੀ ਕਮੇਟੀ ਸੀ ਉਸ ਨੂੰ ਦਰਕਨਾਰ ਕਰਤਾ, ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਹੁਕਮ ਨੂੰ ਮੰਨਣ ਤੋਂ ਇਨਕਾਰ ਕਰਤਾ।
ਬਿਲਕੁਲ, ਉਹ 'ਚ ਵਡਾਲਾ ਸਾਹਿਬ ਵੀ ਤੇ ਜਿਹੜੇ ਤੁਹਾਡੇ ਨਾਲ ਸੀ, ਪਹਿਲਾਂ ਪ੍ਰਧਾਨ ਲਗਾਏ ਗਏ ਸੀ ਅਕਾਲੀ ਦਲ ਸੁਧਾਰ ਲਹਿਰ ਦੇ, ਕੀ ਲੱਗਦਾ ਉਹ ਗੱਲਾਂ ਬਾਤਾਂ ਹੋਈਆਂ ਨਹੀਂ ਪੂਰੀਆਂ? ਉਹ ਕੀ ਕਹਿੰਦੇ ਨੇ, ਤੁਹਾਡਾ ਸੰਪਰਕ ਵੀ ਉਹਨਾਂ ਨਾਲ ਹੋਇਆ?
ਅਮਨ ਜੀ, ਰੋਜ਼ ਹੀ ਸੰਪਰਕ ਹੁੰਦਾ ਹੈ। ਅਸੀਂ ਜਿੰਨੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਪੁਰਾਣੇ ਆਗੂ ਨੇ, ਉਹ ਚਾਹੁੰਦੇ ਨੇ ਕਿ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਜੋ ਪੰਥ ਦੀ ਨੁਮਾਇੰਦਾ ਜਮਾਤ ਰਹੀ ਹੈ, ਉਸ ਨੂੰ ਕਿਸੇ ਤਰੀਕੇ ਨਾਲ ਮਜ਼ਬੂਤ ਕੀਤਾ ਜਾਵੇ, ਸਰਵਾਈਵ ਕੀਤਾ ਜਾਵੇ, ਉਹਦੇ ਲਈ ਨਵੀਂ ਲੀਡਰਸ਼ਿਪ ਅੱਗੇ ਆਵੇ। ਜਿਹੜੇ ਅਧਿਕਾ ਆਗੂਆਂ ਦੇ ਪ ਉੱਤੇ ਸਮੁੱਚੇ ਜਿਹੜੇ ਪੰਥ ਪ੍ਰਸਤ ਲੋਕ ਨੇ ਉਹਨਾਂ ਦਾ ਭਰੋਸਾ ਘਟ ਗਿਆ, ਇਸ ਕਰਕੇ ਉਸ ਖਲਾਅ ਨੂੰ ਪੂਰਾ ਕਰਨ ਵਾਸਤੇ ਜਥੇਦਾਰ ਜੀ ਨੇ ਐਸਾ ਹੁਕਮ ਦਿੱਤਾ ਸੀਗਾ, ਜਿਹੜੇ ਵੀ ਪੰਥ ਪ੍ਰਸਤ ਨੇ ਜੋ ਸ਼੍ਰੋਮਣੀ ਅਕਾਲੀ ਦਲ 'ਚ ਆਉਣਾ ਚਾਹੁੰਦੇ ਨੇ, ਭਾਵੇਂ ਅਲੱਗ-ਅਲੱਗ ਧੜਿਆਂ 'ਚ ਵੰਡੇ ਹੋਏ ਨੇ, ਵੀ ਉਹ ਆਪਣੇ ਸਾਰੇ ਚੁੱਲ੍ਹੇ ਸਮੇਟ ਕੇ ਤੁਸੀਂ ਇੱਕ ਜਗ੍ਹਾ 'ਤੇ ਇਕੱਠੇ ਹੋਵੋ ਤਾਂ ਕਿ ਜਿਹੜੀ ਪੰਥ ਦੀ ਬਿਖਰੀ ਹੋਈ ਸ਼ਕਤੀ ਹੈ ਉਹ ਇੱਕ ਜਗ੍ਹਾ 'ਤੇ ਇਕੱਠੀ ਹੋ ਜੇ। ਪਰ ਕੁਝ ਲੋਕਾਂ ਨੂੰ ਇਹ ਪਸੰਦ ਨਹੀਂ ਸੀਗਾ। ਹੁਣ ਤੁਸੀਂ ਦੇਖੋ, ਆਗਾਜ਼ ਕਰਤਾ ਜੀ ਅਸਤੀਫਾ ਲੈ ਕੇ, ਨਾਲ ਦੀ ਨਾਲ ਐਲਾਨ ਕਰਤਾ ਕਿ ਵੀਹ ਜਨਵਰੀ ਤੋਂ ਲੈ ਕੇ ਵੀਹ ਫਰਵਰੀ ਤੱਕ ਪੱਚੀ ਲੱਖ ਮੈਂਬਰਸ਼ਿਪ ਜਿਹੜੀ ਹੈ ਸਾਡਾ ਟੀਚਾ ਹੈਗਾ। ਤੇ ਸਾਬਕਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਕਹਿ ਰਹੇ ਨੇ, ਪਿੰਡ ਬਾਦਲ ਜਦੋਂ ਮੈਂਬਰਸ਼ਿਪ ਲੈ ਰਹੇ ਨੇ, ਕਿ ਸਾਡਾ ਟੀਚਾ ਜੀ ਪੰਜਾਹ ਲੱਖ ਦਾ ਹੈ। ਤੁਸੀਂ ਦੱਸੋ ਕਿ ਪੰਜਾਹ ਲੱਖ ਮੈਂਬਰ ਬਣਾਉਣ ਦਾ ਟੀਚਾ ਸ਼੍ਰੋਮਣੀ ਅਕਾਲੀ ਦਲ ਦੇ ਇਹ ਜਿਹੜੇ ਚਾਪਲੂਸ ਆਗੂ ਨੇ ਇਹ ਲੋਕਾਂ 'ਚ ਕਰ ਰਹੇ ਨੇ। ਪੰਜਾਹ ਲੱਖ ਮੈਂਬਰ ਕਹਿੰਦੇ ਅਸੀਂ ਸਾਰੇ ਹੀ ਚਾਰ ਹਫ਼ਤਿਆਂ 'ਚ ਇਹ ਮੈਂਬਰਸ਼ਿਪ ਵੀ ਪੂਰੀ ਕਰ ਲਾਂਗੇ ਤੇ ਅਸੀਂ ਸਰਕਲ ਪ੍ਰਧਾਨ ਵੀ ਬਣਾ ਲਾਂਗੇ, ਅਸੀਂ ਜ਼ਿਲ੍ਹੇ ਦੇ ਡੈਲੀਗੇਟ ਵੀ ਬਣਾ ਲਾਂਗੇ, ਜ਼ਿਲ੍ਹਾ ਪ੍ਰਧਾਨ ਵੀ ਨਿਯੁਕਤ ਹੋ ਜਾਣਗੇ ਤੇ ਉਹਨਾਂ ਦੀ ਚੋਣ ਹੋ ਕੇ ਸਟੇਟ ਦੇ ਜਿਹੜੇ ਡੈਲੀਗੇਟ ਨੇ ਹਰ ਹਲਕੇ 'ਚੋਂ ਚਾਰ ਚਾਰ ਬਣਾਉਣੇ ਨੇ, ਉਹ ਵੀ ਅਸੀਂ ਬਣਾ ਲਾਂਗੇ। ਇੱਕ ਤਾਰੀਖ ਨੂੰ ਅਸੀਂ ਆਪਣਾ ਪ੍ਰਧਾਨ ਦੁਬਾਰੇ ਚੁਣ ਲਾਂਗੇ। ਜੇ ਸਾਰੀ ਇਸ ਪ੍ਰਕਿਰਿਆ ਨੂੰ ਫੇਕ ਪ੍ਰਕਿਰਿਆ ਕਰਨੀ ਹੈ, ਕੇਵਲ ਤੇ ਕੇਵਲ ਜਿਹੜਾ ਪੁਰਾਣੇ ਸਮੇਂ 'ਚ ਚੱਲਿਆ ਆ ਰਿਹਾ ਕਿ ਚਾਰ ਪੰਜ ਕਰੋੜ ਰੁਪਇਆ ਭਰਤੀ ਦੇ ਨਾਂ ਦੇ ਉੱਤੇ ਇਕੱਠਾ ਕਰ ਲੈਣੇ ਅਤੇ ਉਹ ਬੈਂਕ ਖਾਤੇ 'ਚ ਪਾਰਟੀ ਦੇ ਅਕਾਊਂਟ 'ਚ ਜਮ੍ਹਾਂ ਹੋ ਜਾਣੇ ਔਰ ਉਹਦਾ ਇੱਕ ਪੈਸਾ ਵੀ ਕੋਈ ਪ੍ਰਭਾਵ ਜਿਹੜਾ ਹੈ ਲੋਕਾਂ 'ਤੇ ਨਹੀਂ ਪੈਣਾ। ਬਲਕਿ ਅੱਜ ਲੋਕਾਂ ਦੇ ਅੰਦਰ ਜਿਹੜੇ ਪੰਥ ਪ੍ਰਸਤ ਲੋਕ ਨੇ ਜਾਂ ਕੋਈ ਵੀ ਜਿਹੜਾ ਇੱਕ ਸਿੱਖ ਹੈਗਾ, ਜੋ ਨਿਮਾਣਾ ਸਿੱਖ ਹੈ, ਜੋ ਸ਼੍ਰੀ ਅਕਾਲ ਤਖਤ ਸਾਹਿਬ ਦੀ ਦੇ ਵਿੱਚ ਆਸਥਾ ਰੱਖਦਾ, ਉਸ ਦਾ ਰੋਮ ਰੋਮ ਕਣ ਕਣ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ। ਤੁਸੀਂ ਦੱਸੋ ਕਿ ਜੇ ਅਕਾਲੀ ਦਲ ਦੀ ਇਹ ਲੀਡਰਸ਼ਿਪ ਜਿਹੜੀ ਲੋਕਾਂ ਨੇ ਪਿਛਲੇ ਸਮੇਂ 'ਚੋਂ ਨਕਾਰੀ ਔਰ ਅੱਜ ਉਹ ਫੇਕ ਭਰਤੀ ਕਰਕੇ ਦੁਬਾਰੇ ਫੇਰ ਪ੍ਰਧਾਨ ਬਣਾ ਕੇ ਫੇਰ ਆਪਾਂ ਲੋਕਾਂ ਦੇ ਵਿੱਚ ਜਾਈਏ, ਕੀ ਇਹ ਸ਼੍ਰੋਮਣੀ ਅਕਾਲੀ ਦਲ ਨੂੰ ਤਾਕਤ ਮਿਲ ਸਕਦੀ ਹੈ? ਮੈਂ
ਨਹੀਂ, ਤੁਹਾਨੂੰ ਕੀ ਤੁਹਾਨੂੰ ਕੀ ਲੱਗਦਾ ਵੀ ਫੇਕ ਆ ਇਹ, ਉਵੇਂ ਜਿਵੇਂ ਚੱਲ ਰਿਹਾ ਸਿਸਟਮ ਜਿਵੇਂ ਪਹਿਲਾਂ ਹੁੰਦਾ ਸੀ? ਕਿਉਂਕਿ ਪਿਛਲੀ ਭਰਤੀ ਦੇ ਵਿੱਚ ਤੁਸੀਂ ਵੀ ਤੇ ਜਦੋਂ ਉਦੋਂ ਪ੍ਰਧਾਨ ਲਗਾਇਆ ਗਿਆ ਉਦੋਂ ਵੀ ਤੁਸੀਂ ਵੀ ਉਵੇਂ ਹੀ ਚੱਲ ਰਿਹਾ, ਕੋਈ ਬਦਲਾਅ ਨਹੀਂ ਆਇਆ?
ਇਹ ਤਾਂ ਜੀ ਕੰਧ 'ਤੇ ਲਿਖਿਆ ਫੇਕ ਭਰਤੀ ਬਾਰੇ ਤਾਂ ਹੁਣ ਬੱਚੇ ਬੱਚੇ ਨੂੰ ਪਤਾ ਹੈ ਕਿ ਪੰਜਾਹ ਲੱਖ ਦੀ ਭਰਤੀ ਕਿੱਦੋਂ ਕਿੱਥਾਂ ਹੋ ਸਕਦੀ ਹੈ। ਜਿਹੜੀ ਮੈਨੂੰ ਐਂ ਦੱਸੋ, ਜੇ ਇੱਕ ਹਲਕੇ ਦੇ ਵਿੱਚੋਂ ਕਿਸੇ ਕੈਂਡੀਡੇਟ ਨੂੰ ਵੋਟ ਤਾਂ ਪੈ ਰਹੀ ਹੈ ਛਪੰਜਾ ਸੌ ਅਤੇ ਭਰਤੀ ਉਹ ਕਰ ਰਿਹਾ ਚਾਲੀ ਹਜ਼ਾਰ, ਜੇ ਉਹਨੂੰ ਛਪੰਜਾ ਸੌ ਵੋਟ ਪੈਂਦੀ ਹੈ, ਉਹਦੇ ਵਿੱਚ ਮੁਲਾਜ਼ਮਾਂ ਦੀ ਵੋਟ ਵੀ ਹੈ, ਉਹਦੇ ਵਿੱਚ ਜਿਹੜੇ ਇੰਡਸਟਰੀਲਿਸਟ ਨੇ ਜਾਂ ਸ਼ਹਿਰੀ ਵਰਗ ਹੈ ਉਹਦੀ ਵੋਟ ਵੀ ਹੈ, ਜਿਹੜੇ ਅਕਾਲੀ ਦਲ ਦੇ ਮੈਂਬਰ ਹੈ ਨਹੀਂ। ਉਹ ਛਪੰਜਾ ਸੌ ਵੋਟ ਤਾਂ ਜਿਹੜੀ ਹੈ ਸਮੁੱਚੇ ਕਾਮਨ ਹੈ, ਅਤੇ ਜਿਹੜੇ ਹਲਕੇ ਦੇ ਵਿੱਚ ਵੋਟ ਤਾਂ ਛਪੰਜਾ ਸੌ ਪੈ ਰਹੀ ਹੈ, ਵੋਟ ਪਾਰਟੀ ਨੂੰ ਦਸ ਹਜ਼ਾਰ ਪੈ ਰਹੀ ਹੈ, ਅਤੇ ਉੱਥੇ ਭਰਤੀ ਚਾਲੀ ਹਜ਼ਾਰ ਦੀ ਕਿਵੇਂ ਹੋ ਸਕਦੀ ਹੈ? ਇਹ ਤਾਂ ਇੱਕ ਇੱਕ ਤਾਂ ਜਿਵੇਂ ਕਹਿੰਦੇ ਮੈਥਮੈਟਿਕਸ ਹੀ ਹੈ ਨਾ ਜੀ, ਉਹ ਤਾਂ ਲਿਖਿਆ ਹੋਇਆ ਕੰਧ 'ਤੇ ਹੈ। ਹੋਣਾ ਤਾਂ ਇਹ ਹੈਗਾ ਕਿ ਜਿਹੜੇ ਇਹਨਾਂ ਦੇ ਅਖੌਤੀ ਹੈਗੇ ਨੇ ਹਲਕਾ ਇੰਚਾਰਜ ਬਣਾਏ ਹੋਏ, ਉਹਨਾਂ ਨੇ ਕਾਪੀਆਂ ਲਿਆਉਣੀਆਂ ਨੇ ਅਤੇ ਲਿਸਟਾਂ ਉੱਥੇ ਦੇ ਆਉਣੀਆਂ ਨੇ। ਲਿਸਟਾਂ ਦੇਣ ਤੋਂ ਬਾਅਦ ਸਟੇਟ ਦੇ ਡੈਲੀਗੇਟ ਬਣਾ ਕੇ, ਜਿਵੇਂ ਪਿਛਲੇ ਸਮਿਆਂ 'ਚ ਹੁੰਦਾ ਰਿਹਾ, ਤੇਜਾ ਸਿੰਘ ਸਮੁੰਦਰੀ ਹਾਲ 'ਚ ਬੁਲਾ ਕੇ ਨਾਂ ਪੇਸ਼ ਕਰਕੇ ਤਾਈਦ ਮੁਈਦ ਕਰਕੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਚੁਣ ਕੇ ਜੈਕਾਰੇ ਛੱਡ ਕੇ ਹਾਰ ਪਾ ਕੇ ਬੁੱਕੇ ਦੇ ਕੇ ਅਤੇ ਉਹਨਾਂ ਨੇ ਐਲਾਨ ਕਰ ਦੇਣੇ।
ਨਹੀਂ, ਤੁਹਾਨੂੰ ਪੱਕਾ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਹੀ ਪ੍ਰਧਾਨ ਹੋਣਗੇ?
ਅਤੇ ਦੇਖੋ ਮੇਰੀ ਸੁਣੋ, ਕਿਸੇ ਦਾ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਨਾਲ ਨਿੱਜੀ ਵਿਰੋਧ ਨਹੀਂ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਨਾਲ ਬੜੇ ਲੰਬੇ ਸਮਾਂ ਕੰਮ ਕੀਤਾ। ਮੈਂ ਤਾਂ ਖੁਦ ਪੰਜਾਹ ਸਾਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲ ਰਿਹਾ। ਸਾਡਾ ਇੱਕੋ ਇੱਕ ਮਕਸਦ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨਾ। ਕਿ ਸਰਦਾਰ ਸੁਖਬੀਰ ਸਿੰਘ ਬਾਦਲ ਐਡੇ ਸੀਨੀਅਰ ਆਗੂ ਨੇ, ਉਹਨਾਂ ਦਾ ਕੋਈ ਇਹ ਨਹੀਂ ਕਿ ਉਹਨਾਂ ਦੇ ਕੋਈ ਨਿੱਜੀ ਵਿਰੋਧ ਹੈ, ਲੋਕਾਂ ਦਾ ਇੱਕ ਪਰਸੈਪਸ਼ਨ ਹੈ। ਤੁਸੀਂ ਉਹ ਪਰਸੈਪਸ਼ਨ ਨੂੰ ਤੋੜੋ। ਜਦੋਂ ਤੁਸੀਂ ਇੱਕ ਨਿਮਾਣਾ ਸਿੱਖ ਬਣ ਕੇ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਜਾ ਕੇ ਆਪਣੇ ਇੱਕ ਇੱਕ ਗਲਤੀ ਨੂੰ, ਇੱਕ ਇੱਕ ਗੁਨਾਹ ਨੂੰ ਤੁਸੀਂ ਕਬੂਲ ਹੀ ਕਰ ਲਿਆ, ਤੁਸੀਂ ਕਹਿ ਤਾ ਕਿ ਸਾਰਾ ਕੁਛ, ਚਾਹੇ ਜਥੇਦਾਰ ਸਾਹਿਬਾਨ ਨੂੰ ਕੋਠੀ ਬੁਲਾਉਣ ਦੀ ਗੱਲ ਸੀ, ਚਾਹੇ ਸਰਸੇ ਵਾਲੇ ਸੰਤ ਨੂੰ ਮਾਫੀਨਾਮਾ ਝੂਠਾ ਲਿਖਾਉਣ ਦੀ ਗੱਲ ਸੀ, ਚਾਹੇ ਜਿਹੜੇ ਸਿੱਖ ਨੌਜਵਾਨਾਂ ਦੇ ਕਾਤਲ ਅਫਸਰ ਤੇ ਉਹਨਾਂ ਨੂੰ ਵੱਡੀਆਂ ਪਦਵੀਆਂ ਦੇ, ਚਲੋ ਜੋ ਕੁਝ ਵੀ ਹੋਇਆ ਮੈਂ ਉਸ ਦੇ ਵਿਸਥਾਰ ਵਿੱਚ ਨਹੀਂ ਜਾ ਰਿਹਾ। ਮੈਂ ਕਹਿ ਰਿਹਾ ਕਿ ਜਦੋਂ ਨਿਮਾਣਾ ਸਿੱਖ ਬਣ ਕੇ ਸਾਰੇ ਸੰਸਾਰ ਦੇ ਸਾਹਮਣੇ ਸ਼੍ਰੀ ਅਕਾਲ ਸਾਹਿਬ ਦੀ ਫਸੀਲ ਤੋਂ ਜਥੇਦਾਰਾਂ ਸਾਹਿਬਾਨ ਵੱਲੋਂ ਇੱਕ ਇੱਕ ਗੁਨਾਹ ਜਿਹੜਾ ਹੈ ਤੁਹਾਡੇ ਸਾਹਮਣੇ ਰੱਖਿਆ ਤੇ ਤੁਸੀਂ ਨਿਮਾਣਾ ਸਿੱਖ ਬਣ ਕੇ ਉਹਨੂੰ ਕਬੂਲ ਕਰ ਲਿਆ, ਤੇ ਫਿਰ ਉਸ ਕਬੂਲ ਕਰਨ ਤੋਂ ਬਾਅਦ ਤਾਂ ਕੁਦਰਤੀ ਗੱਲ ਹੈ ਕਿ ਬੰਦੇ ਦਾ ਮਨ ਵੀ ਜਿਹੜਾ ਹੈ ਸ਼ਾਂਤ ਹੋ ਜਾਂਦਾ ਹੈ ਔਰ ਆਉਣ ਵਾਲੇ ਟਾਈਮ ਦੇ ਵਿੱਚ ਗੁਰੂ ਕਿਰਪਾ ਕਰਦਾ ਹੈ ਤੇ ਆਪਾਂ ਉਸ ਪਾਸੇ ਰਸਤੇ ਚੱਲ ਪੈਂਦੇ ਹਾਂ, ਜਿੱਥੇ ਲੋਕਾਂ ਦੇ ਵਿੱਚ ਵੀ ਮਾਫ ਕਰਨ ਦੀ ਭਾਵਨਾ ਵੀ ਬਣਦੀ ਹੈ ਤੇ ਲੋਕਾਂ ਦੇ ਵਿੱਚ ਇੱਕ ਸਾਡਾ ਮਾਣ ਸਤਿਕਾਰ ਹੋਰ ਵੱਧ ਜਾਂਦਾ ਹੈ।
ਵੱਧ ਜਾਂਦਾ। ਪਰ ਸੁਖਬੀਰ ਸਿੰਘ ਬਾਦਲ ਨੇ ਪਿਛਲੀ ਦਿਨੀ ਬਿਆਨ ਆਇਆ ਉਹਨਾਂ ਦਾ ਕਿ ਮੈਂ ਬਾਦਲ ਪਰਿਵਾਰ ਅਤੇ ਸਾਡੀ ਪਾਰਟੀ ਵੱਲੋਂ ਮੁਆਫੀ ਮੰਗਦਾ, ਜਾਂ ਮੇਰੇ ਪਿਤਾ ਜੀ ਤੋਂ ਜੇ ਕੋਈ ਗਲਤੀਆਂ ਹੋਈਆਂ ਨੇ ਅਸੀਂ ਹੱਥ ਜੋੜ ਕੇ ਮੁਆਫੀ ਮੰਗਦੇ ਕਿ ਮੁਆਫੀ ਦੇ ਦਿਓ, ਸਾਰਾ ਝੋਲੀ ਪਵਾ ਰਿਹਾ ਸੀ। ਤਾਂ
ਅਮਨ ਜੀ, ਗਲਤੀ ਹਰ ਮਨੁੱਖ ਤੋਂ ਹੁੰਦੀ ਹੈ, ਬੰਦਾ ਗਲਤੀਆਂ ਦਾ ਪੁਤਲਾ ਹੈ। ਜਦੋਂ ਆਪਾਂ ਕੰਮ ਕਰਦੇ ਹਾਂ ਕੋਈ ਨਾ ਕੋਈ ਗਲਤੀ ਰਹਿ ਸਕਦੀ ਹੈ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਇੰਨਾ ਚਿਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵਜੋਂ, ਪੰਜਾਬ ਦੇ ਮੁੱਖ ਮੰਤਰੀ ਵਜੋਂ ਕੰਮ ਕੀਤੇ ਨੇ, ਜਿੱਥੇ ਉਹਨਾਂ ਨੇ ਪੰਜਾਬ ਨੂੰ ਦਾ ਨਕਸ਼ਾ ਬਦਲਿਆ, ਪੰਜਾਬ ਦੇ ਵਿੱਚ ਨੋ ਡਾਊਟ ਕਿ ਇੰਨੀ ਡਿਵੈਲਪਮੈਂਟ ਕਰਵਾਈ ਹੈ, ਔਰ ਉੱਥੇ ਉਹਨਾਂ ਦੇ ਵਿੱਚ ਇੱਕ ਭਾਵਨਾ ਰਹਿੰਦੀ ਸੀ ਕਿ ਜੇ ਕਿਤੇ ਪਾਰਟੀ ਦੇ ਅੰਦਰ ਕੋਈ ਏਜੰਡਾ ਆ ਗਿਆ ਜਾਂ ਜਾਂ ਕੋਈ ਇਹੋ ਜਿਹਾ ਇਸ਼ੂ ਖੜ੍ਹਾ ਹੋ ਗਿਆ ਜਿਹੜਾ ਆਪਾਂ ਨੂੰ ਲੱਗਦਾ ਕਿ ਲੋਕਾਂ ਦੀਆਂ ਭਾਵਨਾਵਾਂ ਦੇ ਮੁਤਾਬਕ ਨਹੀਂ, ਉਹ ਬਾਕਾਇਦਾ ਉਹਦੇ 'ਚ ਡਿਸਕਸ ਕਰਦੇ ਸੀ, ਉਸ ਨੂੰ ਲੰਮਾ ਕਰਦੇ ਸੀ, ਉਹਨੂੰ ਕਹਿੰਦੇ ਪੈਂਡਿੰਗ ਰੱਖ ਲਓ। ਔਰ ਉਹਦੇ ਨਾਲ ਕੀ ਹੁੰਦਾ ਸੀਗਾ ਕਿ ਹੌਲੀ ਹੌਲੀ ਇਹੋ ਜਿਹਾ ਮਾਹੌਲ ਬਣ ਕੇ ਅਸੀਂ ਉਸ ਫੈਸਲੇ ਨੂੰ ਲਾਗੂ ਕਰ ਲੈਂਦੇ ਸੀਗੇ। ਹੁਣ ਜਦੋਂ ਉੱਥੇ ਅਸੀਂ ਫਸੀਲ 'ਤੇ ਤਾਂ ਸਾਰੇ ਦੋਸ਼ ਮੰਨ ਲਏ, ਗੁਨਾਹ ਮੰਨ ਲਏ, ਲੋਕਾਂ 'ਚ ਜਾ ਕੇ ਤੁਸੀਂ ਫੇਰ ਕਹਿ ਰਹੇ ਹੋ ਕਿ ਜੀ ਸਾਡਾ ਕਸੂਰ ਕੋਈ ਨਹੀਂ ਸੀ, ਸਾਡੇ ਖਿਲਾਫ ਇਹ ਵਿਰੋਧੀਆਂ ਨੇ ਇਹ ਇਹ ਸਾਜ਼ਿਸ਼ ਰਚੀ ਤੀ, ਭਾਵੇਂ ਸਾਨੇ ਕਸੂਰ ਗਲਤੀ ਕੋਈ ਨਹੀਂ ਕੀਤੀ, ਪਰ ਅਸੀਂ ਸਾਰੀਆਂ ਗਲਤੀਆਂ ਆਪਣੀ ਝੋਲੀ ਪਾ ਲਈਆਂ। ਹੁਣ ਇੱਕ ਵੱਡਾ ਕੁਐਸਚਨ ਖੜ੍ਹਾ ਹੋ ਗਿਆ ਕਿ ਕੀ ਤੁਸੀਂ ਐਜ ਏ ਸਿੱਖ, ਇੰਨੀ ਸ਼ਰਧਾਵਾਨ ਸਿੱਖ ਹੋ, ਕੀ ਅਕਾਲ ਤਖਤ ਸਾਹਿਬ 'ਤੇ ਜਾ ਕੇ ਝੂਠ ਬੋਲੇ ਹੋ? ਤੁਸੀਂ ਅਕਾਲ ਤਖਤ ਸਾਹਿਬ ਦੇ ਦੇ ਸਾਹਮਣੇ ਜੋ ਕੁਝ ਬੋਲਿਆ, ਇਹਦਾ ਮਤਲਬ ਤੁਸੀਂ ਦਿਲੋਂ ਨਹੀਂ ਬੋਲਿਆ, ਜਾਂ ਉੱਥੇ ਜਾ ਕੇ ਤੁਸੀਂ ਸਾਰਾ ਕੁਛ ਹੀ ਜੋ ਬੋਲਿਆ ਝੂਠ ਬੋਲਤਾ ਤੇ ਬਾਹਰ ਆ ਕੇ ਸੱਚ ਬੋਲ ਰਹੇ ਹੋ, ਜਾਂ ਉੱਥੇ ਸਾਰਾ ਸੱਚ ਬੋਲਿਆ ਬਾਹਰ ਬਾਹਰ ਕੇ ਝੂਠ ਬੋਲ ਰਹੇ ਹੋ। ਇਹਦੇ ਨਾਲ ਕੀ ਹੁੰਦਾ ਹੈ ਕਿ ਸ਼੍ਰੀ ਅਕਾਲ ਸਾਹਿਬ ਦੀ ਜਿਹੜੀ ਮਾਣ ਮਰਿਆਦਾ ਹੈ, ਜਿਹੜੀ ਉਹਦੀ ਅਜ਼ਮਤ ਉਹ ਘਟਦੀ ਹੈ ਕਿ ਯਾਰ ਇੱਕ ਗੁਰਸਿੱਖ ਬੰਦਾ, ਇੱਕ ਸ਼ਰਧਾਵਾਨ ਸਿੱਖ ਫਸੀਲ 'ਤੇ ਜਾ ਕੇ ਗਲਤੀ ਮੰਨ ਰਿਹਾ ਹੈ ਤੇ ਲੋਕਾਂ 'ਚ ਤਾਂ ਜਾਣਾ ਚਾਹੀਦਾ ਸੀ ਮੈਂ ਨਿਮਾਣਾ ਸਿੱਖ ਹਾਂ, ਮੇਰੇ ਤੋਂ ਗਲਤੀਆਂ ਹੋਈਆਂ, ਮੈਂ ਗੁਰੂ ਸਾਹਿਬ ਦੇ ਸਨਮੁਖ ਪੇਸ਼ ਹੋ ਕੇ ਆਪਣੀਆਂ ਗਲਤੀਆਂ ਦਾ ਮੰਨ ਲਈਆਂ ਤੇ ਮੈਂ ਬਿਲਕੁਲ ਮਨੋਂ ਕਹਿਣਾ ਕਿ ਜਿਵੇਂ ਵੀ ਹੋ ਗਈਆਂ ਤੀਆਂ, ਉਹ ਹੁਣ ਤੁਸੀਂ ਆਉਣ ਵਾਲੀਆਂ ਪਿਛਲੀਆਂ ਗੱਲਾਂ ਨੂੰ ਭੁੱਲ ਕੇ ਆਪਾਂ ਨਵਾਂ ਰਾਹ ਅਖਤਿਆਰ ਕਰ ਲਈਏ। ਉਹ ਗੱਲਾਂ ਦੀ ਬਜਾਏ ਫਿਰ ਅਗਲੀ ਗੱਲ ਹੈ ਕਿ ਉਹਨਾਂ ਨੇ ਪੰਥਕ ਏਕਤਾ ਦੇ ਵਾਸਤੇ ਇੱਕ ਸੱਤ ਮੈਂਬਰੀ ਕਮੇਟੀ ਬਣਾਈ ਵੀ ਤਾਂ ਕਿ ਸਾਰੀਆਂ ਧਿਰਾਂ ਜਿਹੜੀਆਂ ਵੱਖਰੇ ਵੱਖਰੇ ਚੁੱਲ੍ਹੇ ਬਣਾਈ ਬੈਠੀਆਂ ਨੇ ਜਾਂ ਪਲੇਟਫਾਰਮ ਬਣੇ, ਉਹ ਸਾਰੇ ਇਕੱਠੇ ਹੋ ਜਾਣ। ਅਸੀਂ ਉਸ ਭਾਵਨਾ ਦੇ ਉਲਟ ਤਾਂ ਫਿਰ ਚੱਲ ਪਈ।
ਲਹਿਰ ਭੰਗ ਵੀ ਕਰਤੀ ਸੀ। ਉਦੋਂ ਲੱਗਦਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਜਿਹੜੇ ਆਗੂ ਨੇ ਇਕੱਠੇ ਹੋਣਗੇ, ਸੁਖਬੀਰ ਸਿੰਘ ਬਾਦਲ ਇਕੱਠੇ ਹੋਣਗੇ, ਇੱਕ ਮੰਚ ਤੇ ਆਉਣਗੇ, ਸਲਾਹ ਮਸ਼ਵਰੇ ਨਾਲ ਕੰਮ ਕਰਨਗੇ।
ਬਿਲਕੁਲ, ਮੈਂ ਤਾਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਜਿਹੜੇ ਸੁਹਿਰਦ ਆਗੂ ਸੀਗੇ, ਉਹਨਾਂ ਦਾ ਕਿ ਬਹੁਤ ਵੱਡਾ ਫਰਾਖ ਦਿਲ ਨਾਲ ਉਹਨੇ ਫੈਸਲਾ ਲਿਆ ਕਿ ਜੋ ਅਕਾਲ ਤਖਤ ਸਾਹਿਬ ਦਾ ਹੁਕਮ ਹੈ ਉਹਨੂੰ ਇੰਨੇ ਬਿਨ ਆਪਾਂ ਪਾਲਣਾ ਕਰੋ। ਸ਼੍ਰੀ ਅੰਮ੍ਰਿਤਸਰ ਸਾਹਿਬ ਬੁਲਾ ਕੇ ਮੀਟਿੰਗ, ਉਹਨਾਂ ਨੇ ਆਪਣੇ ਸਾਰਾ ਜਿਹੜਾ ਢਾਂਚਾ ਸੀ ਉਹਨੂੰ ਭੰਗ ਕਰ ਲਿਆ ਤੇ ਉਹਨੂੰ ਸਮੇਟ ਲਿਆ ਤੇ ਨਿਮਾਣੇ ਸਿੱਖ ਵਜੋਂ ਜਾ ਕੇ ਸ਼੍ਰੀ ਅਕਾਲ ਸਾਹਿਬ ਤੇ ਪੇਸ਼ ਹੋ ਕੇ ਉਹਨਾਂ ਦੇ ਹੁਕਮ ਦੀ ਪਾਲਣਾ ਕਰਕੇ ਜਥੇਦਾਰ ਸਾਹਿਬ ਜੀ ਨੂੰ ਬੇਨਤੀ ਕਰ ਲਈ ਕਿ ਜੀ ਤੁਹਾਡੇ ਹੁਕਮ ਮੁਤਾਬਕ ਅਸੀਂ ਭੰਗ ਕਰ। ਲੇਕਿਨ ਕੀ ਹੁੰਦਾ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਵੱਡੇ ਲੀਡਰ ਨੇ, ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪਾਲਣਾ ਕਰਨੀ ਉਹਨਾਂ ਦੀ ਸਭ ਤੋਂ ਵੱਡੀ ਜ਼ਿੰਮੇਵਾਰੀ ਬਣਦੀ ਹੈ। ਉਹ ਐ ਜੇ ਆਗੂ ਸਾਰਿਆਂ ਨੂੰ ਸੱਦਾ ਦਿੰਦੇ, ਖੁਦ ਟੈਲੀਫੋਨ ਕਰਦੇ, ਖੁਦ ਉਹਨਾਂ ਨੂੰ ਬੁਲਾਉਂਦੇ, ਉਹਨਾਂ ਦੀ ਮੀਟਿੰਗ ਕਾਲ ਕਰਦੇ, ਇੱਕ ਪਰਿਵਾਰ ਦੀ ਤਰ੍ਹਾਂ ਬੈਠ ਕੇ ਇਹ ਗੱਲ ਹੁੰਦੀ ਕਿ ਚਲੋ ਜੋ ਗੱਲਾਂ ਪਿਛਲੇ ਸਮੇਂ 'ਚ ਹੋਈਆਂ ਨੇ, ਆਪਾਂ ਇੱਕ ਪਰਿਵਾਰ ਦੀ ਤਰ੍ਹਾਂ ਇਕੱਠੇ ਹੋ ਕੇ ਅਕਾਲ ਤਖਤ ਸਾਹਿਬ ਦਾ ਜੋ ਹੁਕਮਨਾਮਾ ਉਹਦੀ ਪਾਲਣਾ ਕਰਦੇ ਹੋਏ ਪਿਛਲੀਆਂ ਗੱਲਾਂ ਨੂੰ ਵਿਸਾਰ ਕੇ ਸਿਰ ਜੋੜ ਕੇ ਜਿਹੜੀ ਹੋਰ ਪੰਥਕ ਜਿਹੜੀਆਂ ਧਿਰਾਂ ਨੇ ਉਹਨਾਂ ਨੂੰ ਵੀ ਸੱਦਾ ਦੇ ਕੇ ਇੱਕ ਪਲੇਟਫਾਰਮ 'ਤੇ ਲੈ ਕੇ ਆਈਏ ਔਰ ਉਹਦੇ ਵਿੱਚ ਜਿਹੜੇ ਸੱਤ ਮੈਂਬਰ ਜਿਹੜੇ ਸੁਹਿਰਦ ਬਣਾਏ ਨੇ ਉਹਨਾਂ ਦੀ ਅਗਵਾਈ ਦੇ ਵਿੱਚ ਆਪਾਂ ਨਿਰਪੱਖ ਹੋ ਕੇ ਭਰਤੀ ਕਰਵਾਈਏ। ਉਹ ਜਿਹੜੀ ਭਰਤੀ ਹੁੰਦੀ ਉਹਦੇ ਵਿੱਚੋਂ ਕੋਈ ਵੀ ਦੁਬਾਰੇ ਪ੍ਰਧਾਨ ਬਣ ਜਾਂਦਾ, ਕਿਹੜਾ ਕਿਸੇ ਨੇ ਰੋਕਿਆ ਸੀ ਵੀ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਨਹੀਂ ਬਣਾਉਣਾ। ਇਸ ਕਰਕੇ ਹੁੰਦਾ ਲੋਕਾਂ ਦੀਆਂ ਭਾਵਨਾਵਾਂ ਦੇ ਉਲਟ ਜਿਹੜਾ ਵੀ ਫੈਸਲਾ ਕਰੋਗੇ ਉਹਦਾ ਨੁਕਸਾਨ। ਹੁਣ ਤੁਸੀਂ ਦੇਖੋਗੇ ਫੇਕ ਭਰਤੀ ਚੱਲ ਸ਼ੁਰੂ ਹੋ ਗਈ। ਕੋਈ ਵੀ ਸਿੱਖ ਜਿਹੜਾ ਅਕਾਲ ਤਖਤ ਵਿੱਚ ਦਾ ਦੀ ਅਜ਼ਮਤ ਨੂੰ ਮੰਨਦਾ, ਉਹ ਇਸ ਜਿਹੜੀ ਫੇਕ ਭਰਤੀ ਹੈ ਇਸ ਪ੍ਰਕਿਰਿਆ ਦਾ ਹਿੱਸਾ ਹੀ ਨਹੀਂ ਬਣ ਸਕਦਾ।
ਠੀਕ ਹੈ। ਨਹੀਂ, ਬਾਕੀ ਜਿਵੇਂ ਤੁਸੀਂ ਗੱਲਬਾਤ ਕੀਤੀ ਆ ਕਿ ਇਕੱਠੇ ਕਰਦੇ, ਫੋਨ ਕਰਦੇ, ਗੱਲਬਾਤ ਹੁੰਦੀ, ਮੀਟਿੰਗ ਹੁੰਦੀ, ਉਹ ਮੀਟਿੰਗ ਬਿਲਕੁਲ ਨਹੀਂ ਹੋਈ, ਤੁਹਾਨੂੰ ਬੁਲਾਇਆ ਨਹੀਂ ਗਿਆ ਜਾਂ ਹੋਰ ਢੀਂਡਸਾ ਸਾਹਿਬ ਤੇ ਵੱਡੇ ਆਗੂ ਨੇ ਹੋਰ ਕਿਸੇ ਨੂੰ ਨਹੀਂ ਬੁਲਾਇਆ?
ਦੇਖੋ, ਜਦੋਂ ਵੀ ਕੋਈ ਆਪਾਂ ਯੂਨਿਟੀ ਕਰਨੀ ਹੈ, ਏਕਤਾ ਕਰਨੀ ਹੈ, ਜਾਂ ਐਂ ਸਮਝੋ ਵੀ ਵਖਰੇਵੇਂ ਨੂੰ ਦੂਰ ਕਰਨਾ ਹੈ, ਤਾਂ ਜਿਹੜਾ ਸੀਨੀਅਰ ਆਗੂ ਹੋਊਗਾ ਉਹਦੀ ਜ਼ਿੰਮੇਵਾਰੀ ਬੜੀ ਅਹਿਮ ਹੋ ਜਾਂਦੀ ਹੈ। ਮੈਂ ਸਮਝਦਾ ਕਿ ਜਿਹੜੇ ਪਾਰਟੀ ਦੇ ਸਰਮੌਰ ਆਗੂ ਨੇ ਉਹਨਾਂ ਨੂੰ ਇਹ ਪਹਿਲ ਕਦਮੀ ਕਰਨੀ ਚਾਹੀਦੀ ਸੀ। ਔਰ ਅੱਜ ਵੀ ਮੈਂ ਇਹ ਗੱਲ ਬੜੇ ਉਸ ਨਾਲ ਕਹਿਣਾ ਚਾਹੁੰਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪਾਲਣਾ ਨਾ ਕਰਨਾ, ਉਹਨਾਂ ਉਹ ਤੋਂ ਮੁਨਕਰ ਹੋਣਾ ਜਾਂ ਅਕਾਲ ਤਖਤ ਦੇ ਹੁਕਮਾਂ ਦੇ ਨਾ ਉਹਦੇ ਨਾਲ ਆਡਾ ਲਾਉਣਾ, ਉਹਦੇ ਨਾਲ ਮੱਥਾ ਲਾਉਣਾ, ਇਹ ਕਿਸੇ ਵੀ ਢੰਗ ਦੇ ਨਾਲ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਵੱਡਾ ਨੁਕਸਾਨ ਕਰੂਗਾ ਔਰ ਇਹਦੇ 'ਚ ਕੋਈ ਸਫਲਤਾ ਨਹੀਂ ਮਿਲਣੀ। ਤੁਸੀਂ ਦੇਖੋਗੇ ਕਿ ਜੋ ਲੋਕਾਂ ਦੇ ਵਿੱਚ ਉਤਸ਼ਾਹ ਹੋਇਆ ਸੀਗਾ ਦੋ ਦਸੰਬਰ ਨੂੰ, ਉਹ ਹੁਣ ਹੌਲੀ ਹੌਲੀ ਫੇਰ ਹੋ ਗਿਆ ਅਤੇ ਭਰਤੀ ਦੇ ਵਿੱਚ ਹੀ ਦੇਖੋਗੇ ਕਿ ਕਿਸੇ ਨੇ ਮੈਂਬਰ ਬਣਨ ਵਾਸਤੇ ਅੱਗੇ ਤੱਕ ਕੀ ਆਉਣਾ। ਕੋਈ ਵੀ ਪੰਥ ਦਰਦੀ, ਕੋਈ ਪੰਜਾਬ ਹਿਤੈਸ਼ੀ, ਕੋਈ ਇਸ ਜਿਹੜਾ ਨਿਮਾਣਾ ਸਿੱਖ ਹੈ ਉਸ ਭਰਤੀ ਦੀ ਪ੍ਰਕਿਰਿਆ 'ਚ ਸ਼ਾਮਲ ਨਹੀਂ ਹੋ ਸਕਦਾ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪਾਲਣਾ ਨਾ ਕਰਕੇ ਆਪ ਮੁਹਾਰੇ ਜਾਂ ਉਹਨਾਂ ਜਿਹੜੇ ਚਾਪਲੂਸ ਆਗੂ ਨੇ ਉਹਨਾਂ ਦੇ ਜਿਹੜੀ ਸੌੜੀ ਸੋਚ ਹੈ ਉਹਦੇ ਮੁਤਾਬਕ ਜਿਹੜਾ ਕੋਈ ਇਹ ਫੈਸਲੇ ਕੰਮ ਹੋ ਰਿਹਾ ਹੈ ਤਾਂ ਇਹਦੀ ਇਹ ਜਿਹੜੀ ਹੈ ਬਿਲਕੁਲ ਕਦੇ ਕਾਮਯਾਬ ਨਹੀਂ ਹੋਏਗੀ।
ਬਿਲਕੁਲ। ਅਗਲੀ ਪਲੈਨਿੰਗ ਬਾਬੂ ਪ੍ਰਕਾਸ਼ ਚੰਦ ਗਰਗ ਦੀ ਕੀ ਹੋ ਸਕਦੀ ਆ? ਪੋਲੀਟੀਕਲ ਪਲੈਨਿੰਗ ਹੁਣ ਕੀ ਆ? ਕਿਉਂਕਿ ਪਹਿਲਾਂ ਬਹੁਤ ਕੁਝ ਲੱਗਦਾ ਸੀ ਕਿ ਸੁਧਾਰ ਲਹਿਰ ਕੈਂਸਲ ਹੋ ਗਈ, ਭੰਗ ਹੋ ਗਈ, ਇਕੱਠੇ ਹੋਣਗੇ ਹੁਣ, ਪਰ ਤੁਹਾਨੂੰ ਪੁੱਛਿਆ ਨਹੀਂ ਗਿਆ, ਸਲਾਹ ਨਹੀਂ ਲਈ ਗਈ। ਹੁਣ ਕੀ ਹੋਵੇਗੀ ਅਗਲੀ ਪਲੈਨਿੰਗ?
ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੂੰ ਕੱਲ੍ਹ ਆਪਣੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੋ ਉਸ ਕਮੇਟੀ ਦੇ ਕਨਵੀਨਰ ਨੇ, ਸੱਤ ਮੈਂਬਰੀ ਕਮੇਟੀ ਦੇ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬੜੇ ਸਤਿਕਾਰਯੋਗ ਪ੍ਰਧਾਨ ਸਾਹਿਬ ਨੇ, ਔਰ ਦੂਜੇ ਪਾਸੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਜਿਹੜੇ ਕਨਵੀਨਰ ਸੀਗੇ ਜਥੇਦਾਰ ਆਪਣਾ ਬਡਾਲਾ ਸਾਹਿਬ, ਗੁਰਪ੍ਰਤਾਪ ਸਿੰਘ ਬਡਾਲਾ, ਉਹ ਕੱਲ੍ਹ ਜਥੇਦਾਰ ਸਾਹਿਬ ਨੇ ਬੁਲਾਏ ਸੀਗੇ ਅਤੇ ਉਹਦੇ ਵਿੱਚ ਸੱਤ ਮੈਂਬਰੀ ਕਮੇਟੀ ਔਰ ਭਵਿੱਖ ਵਾਸਤੇ ਫੈਸਲਾ ਹੋਇਆ। ਮੈਂ ਸਮਝਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਕੋਈ ਵੀ ਜਿਹੜਾ ਫੈਸਲਾ ਹੈ ਉਹਨੂੰ ਅਸੀਂ ਸਾਰਿਆਂ ਨੂੰ ਇੰਨ ਬਿੰਨ ਮੰਨਾਂਗੇ। ਉਹਨਾਂ ਦੀ ਸਰਪ੍ਰਸਤੀ ਹੇਠ, ਉਹਨਾਂ ਦੇ ਆਦੇਸ਼ਾਂ ਮੁਤਾਬਕ ਜੋ ਵੀ ਪੰਥਕ ਸ਼ਕਤੀ ਨੂੰ ਇਕੱਠਾ ਕਰਨ ਦੇ ਵਿੱਚ ਸਾਨੂੰ ਰੋਲ ਨਿਭਾਉਣਾ ਪਿਆ, ਉਹ ਰੋਲ ਜਿਹੜਾ ਹੈ ਅਸੀਂ ਨਿਭਾਵਾਂਗੇ। ਔਰ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੀ ਜਿਹੜੀ ਇਹ ਵਾਹਿਦ ਜਮਾਤ ਹੈ, ਪੰਜਾਬ ਦੀ ਜਿਹੜੀ ਇਹ ਖੇਤਰੀ ਪਾਰਟੀ ਹੈ, ਜਿਹੜੀ ਪਿਛਲੇ ਸਮੇਂ ਦੇ ਵਿੱਚ ਵਖਰੇਵੇਂ 'ਚ ਆ ਗਈ ਔਰ ਬਹੁਤ ਵੱਡਾ ਨੁਕਸਾਨ ਪੰਜਾਬ ਦਾ ਹੋ ਗਿਆ, ਔਰ ਉਹਦੀ ਉਹਦੇ ਲਈ ਅਸੀਂ ਯਤਨ ਜਿਹੜੇ ਨੇ ਜਾਰੀ ਰੱਖਾਂਗੇ ਔਰ ਸਾਰੀਆਂ ਜਿਹੜੀਆਂ ਪੰਥਕ ਧਿਰਾਂ ਨੇ ਉਹਨਾਂ ਨੂੰ ਵੀ ਭਰੋਸੇ 'ਚ ਲਵਾਂਗੇ ਔਰ ਜਥੇਦਾਰ ਸਾਹਿਬ ਤੋਂ ਆਗਿਆ ਲਵਾਂਗੇ ਕਿ ਜੋ ਜਥੇਦਾਰ ਸਾਹਿਬ ਨੂੰ ਆਦੇਸ਼ ਦੇਣਗੇ ਉਹਦੇ ਮੁਤਾਬਕ ਅਸੀਂ ਕੋਸ਼ਿਸ਼ ਕਰਾਂਗੇ। ਅਸੀਂ ਤਾਂ ਸਾਰਿਆਂ ਨੂੰ ਇਹ ਸੱਦਾ ਦੇਵਾਂਗੇ, ਕਹਾਂਗੇ ਕਿ ਬਈ ਤੁਸੀਂ ਗਲਤ ਰਾਹ ਨਾ ਚੱਲੋ, ਜੇ ਕੁਰਾਹੇ ਪਾਓਗੇ ਇਹਦੇ ਨਾਲ ਤਾਂ ਤੁਸੀਂ ਬਹੁਤ ਦੂਰ ਚਲੇ ਜਾਓਗੇ। ਤੁਸੀਂ ਇਹ ਦੇਖੋਗੇ ਭਰਤੀ ਦਾ ਜਿਹਾ ਜਿਹਾ ਹੁਣ ਖਮਿਆਜਾ ਜਿਹੜਾ ਨਾ ਸਾਨੂੰ ਹੋਰ ਵੀ ਭੁਗਤਣਾ ਪੈਣਾ। ਜਦੋਂ ਅਸੀਂ ਲੋਕਾਂ 'ਚ ਜਾਵਾਂਗੇ ਨਾ ਜੀ, ਅਤੇ ਲੋਕ ਸਵਾਲ ਖੜ੍ਹਾ ਕਰਦੇ ਨੇ ਕਿ ਤੁਸੀਂ ਅਕਾਲ ਤਖਤ ਸਾਹਿਬ ਤੋਂ ਭਗੌੜੇ ਹੋ, ਤੁਸੀਂ ਸ਼੍ਰੀ ਅਕਾਲ ਤਖਤ ਦਾ ਹੁਕਮ ਨਹੀਂ ਮੰਨਿਆ, ਤੁਸੀਂ ਪੰਥਕ ਸ਼ਕਤੀ ਨੂੰ ਇਕੱਠਾ ਕਰਨ ਦੀ ਬਜਾਏ ਫੇਰ ਖੇਰੂ ਖੇਰੂ ਕਰਨ ਦੇ ਲੱਗੇ, ਤੁਸੀਂ ਆਪਣੇ ਸਵਾਰਥ ਵਾਸਤੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਉਸ ਇਤਿਹਾਸ ਨੂੰ ਕਲੰਕਿਤ ਕਰ ਰਹੇ ਹੋ ਜਿਸ ਸ਼੍ਰੋਮਣੀ ਅਕਾਲੀ ਦਲ ਤੇ ਪੰਜਾਬ ਤੇ ਪੰਜਾਬੀਆਂ ਨੂੰ ਮਾਣ ਸੀਗਾ। ਇਸ ਕਰਕੇ ਅੱਜ ਸਮੁੱਚਾ ਪੰਜਾਬ ਚਿੰਤਤ ਹੈ, ਸਮੁੱਚੇ ਪੰਥ ਪ੍ਰਸਤੀ ਚਿੰਤਤ ਨੇ, ਹਰ ਪੰਥ ਦਰਦੀ ਨੂੰ ਇਸ ਗੱਲ ਦੀ ਚਿੰਤਾ ਹੈਗੀ ਹੈ। ਹਰੇਕ ਪੰਜਾਬ ਦਾ ਰਹਿਣ ਵਾਲਾ, ਚਾਹੇ ਕਿਸੇ ਵਰਗ ਨਾਲ ਰਿਲੇਟਡ ਹੈਗਾ, ਉਹ ਇਹ ਮਹਿਸੂਸ ਕਰਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਆਪਣੇ ਪੈਰਾਂ ਸਿਰ ਆਉਣਾ ਚਾਹੀਦਾ ਸੀ। ਮੈਂ ਸਮਝਦਾ ਕਿ ਇਹ ਇੱਕ ਇਤਿਹਾਸਕ ਗਲਤੀ ਜਿਹੜੀ ਹੈਗੀ ਹੈ, ਇਹ ਕੁਛ ਆਗੂ ਜਿਹੜੇ ਨੇ ਕਰ ਰਹੇ ਨੇ, ਜਿਹਦਾ ਬਹੁਤ ਵੱਡਾ ਨੁਕਸਾਨ ਜਿਹੜਾ ਹੈ ਆਉਣ ਵਾਲੇ ਸਮੇਂ 'ਚ ਹੋ ਸਕਦਾ। ਸੋ ਅਸੀਂ ਤਾਂ ਫਿਰ ਪੰਜਾਬ ਦੇ ਲੋਕਾਂ ਨੂੰ ਕਹਾਂਗੇ ਕਿ ਇੱਕ ਤਾਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਕਰਕੇ ਜਿਹੜੀ ਇਹ ਭਰਤੀ ਪ੍ਰਕਿਰਿਆ ਫੇਕ ਸ਼ੁਰੂ ਕੀਤੀ ਹੈ, ਇਸ ਡੰਮੀ ਭਰਤੀ ਦੇ ਵਿੱਚ ਉਹਨਾਂ ਨੂੰ ਸ਼ਾਮਿਲ ਨਹੀਂ ਹੋਣਾ ਚਾਹੀਦਾ ਔਰ ਥੋੜ੍ਹੇ ਸਮੇਂ ਦੇ ਵਿੱਚ ਇਹ ਸਿਨੈਰੀਓ ਕਲੀਅਰ ਹੋ ਜਾਣੇ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਵੀ ਆਦੇਸ਼ ਆਉਣਗੇ, ਜੋ ਵੀ ਜਥੇਦਾਰ ਸਾਹਿਬ ਦਾ ਹੁਕਮ ਹੋਊਗਾ, ਜੋ ਵੀ ਉਹਨਾਂ ਨੇ ਸਾਨੂੰ ਹੁਕਮ ਲਾਇਆ, ਜੋ ਡਿਊਟੀ ਲਾਈ, ਉਹ ਡਿਊਟੀ ਨੂੰ ਅਸੀਂ ਜਿਹੜਾ ਹੈ ਬੜੀ ਇਮਾਨਦਾਰੀ ਤੇ ਸਿਰਦਤਾ ਦੇ ਨਾਲ ਉਹਦੀ ਪਾਲਣਾ ਕਰਾਂਗੇ।
ਬਿਲਕੁਲ ਜੀ। ਸੋ ਸਾਬਕਾ ਪਾਰਲੀਮਾਨੀ ਸਕੱਤਰ ਬਾਬੂ ਪ੍ਰਕਾਸ਼ ਚੰਦ ਗਰਗ, ਜਿਨ੍ਹਾਂ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਭਰਤੀ ਆ ਉਹ ਸ਼ੁਰੂਆਤ ਤਾਂ ਹੋਈ ਆ, ਪਰ ਉਹ ਫੇਕ ਸ਼ੁਰੂਆਤ ਆ, ਸਹੀ ਤਰੀਕੇ ਨਾਲ ਨਹੀਂ ਹੋ ਰਿਹਾ, ਜਿਹਦਾ ਖਮਿਆਜਾ ਆਉਣ ਵਾਲੇ ਸਮੇਂ 'ਚ ਸ਼੍ਰੋਮਣੀ ਅਕਾਲੀ ਦਲ ਨੂੰ ਹੋਰ ਵੀ ਭੁਗਤਣਾ ਪੈ ਸਕਦਾ। ਸੋ ਗੱਲਬਾਤ ਕੀਤੀ ਆ ਤੇ ਪੂਰੀ ਉਹਨਾਂ ਨੇ ਜਾਣਕਾਰੀ ਵੀ ਦਿੱਤੀ ਆ ਕਿ ਅਸੀਂ ਜਥੇਦਾਰ ਸਾਹਿਬ ਨਾਲ ਸੰਪਰਕ ਕੀਤਾ, ਮਿਲਾਂਗੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਸਹੀ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਦਾ ਕੰਮ ਨਹੀਂ ਚੱਲ ਰਿਹਾ। ਕੈਮਰਾਮੈਨ ਰਕੇਸ਼ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, punjabi lok channel.